ਕੁਝ ਦਿਨ ਪਹਿਲਾਂ ਕੁਰਾਲੀ ਦੇ ਵਿੱਚ ਹੋਈ ਸੀ ਇੱਕ ਰੋਸ ਰੈਲੀ। ਰਾਜਾ ਵੜਿੰਗ ਨੇ ਲੋਕਾਂ ਨੂੰ ਬਾਰ-ਬਾਰ ਕੀਤੀ ਸੀ ਬੈਠਣ ਦੀ ਅਪੀਲ।
ਹੱਥ ਪਾ ਕੇ ਅੱਗੇ ਖੜੇ ਆ ਲੋਕਾਂ ਦੇ। ਜੇ ਜੀਤੀ ਦੇ ਕਹਿਣ ਤੇ ਆਏ ਹੋ ਤਾਂ ਮੇਰੀ ਬੇਨਤੀ ਹੈ, ਬਹਿ ਜਾਓ, ਕਿਉਂਕਿ ਤੁਹਾਨੂੰ ਵੇਖਦੇ ਅਗਲਾ ਕਹਿੰਦੇ, ਯਾਰ ਇਹ ਨਹੀਂ ਬਹਿ ਸਕਦੇ, ਮੈਂ ਥੱਲੇ ਆ ਕੇ ਬਹਿ ਜਾਂਦਾ।
ਇਸ ਮੌਕੇ ਜਦੋਂ ਰਾਜਾ ਵੜਿੰਗ ਸੰਬੋਧਨ ਕਰ ਰਹੇ ਸਨ ਤਾਂ ਉਹ ਲੋਕਾਂ ਨੂੰ ਬਾਰ-ਬਾਰ ਬੈਠਣ ਦੀ ਅਪੀਲ ਕਰਦੇ ਰਹੇ।
ਝੰਡੇ ਯਾਰ ਵਿੱਚੋਂ ਲਾਹ ਦਿਓ, ਵਿਖਦਾ ਨਹੀਂ ਮਗਰਲਿਆਂ ਨੂੰ। ਆ ਝੰਡੇ ਆ ਖੋਲ ਦੇ ਯਾਰ। ਦੁਬਾਰਾ ਫੇਰ ਕਹਿਣਾ ਸਾਰੇ ਸਾਥੀਆਂ ਨੂੰ ਤੇ ਮੀਡੀਆ ਵਾਲੇ ਸਾਥੀਆਂ ਨੂੰ ਵੀ, ਮਾੜਾ ਜਿਹਾ ਬਈ ਟੇਬਲ ਦੇ ਅੱਗੇ ਖੜੋ, ਮੇਰੀਆਂ ਭੈਣਾਂ ਮਗਰ ਵਿਚਾਰੀਆਂ, ਤੁਹਾਨੂੰ ਉਹਨਾਂ ਨੂੰ ਵਿਖਦਾ ਨਹੀਂ ਹੈ। ਇੱਕ ਵੀ ਸਾਥੀ ਉਹ ਜਿਹੜੇ ਸੱਜਣ ਆ ਜਿਹੜੇ ਨਾਲ ਵਾਲੇ ਖੜੇ ਆ ਬਾਈ, ਆ ਜਿਹੜੇ ਇੱਧਰਲੇ ਪਾਸੇ ਚਾਨਣੇ ਨਾਲ ਸ਼ਾਮਿਆਨੇ ਨਾਲ ਖੜੇ ਆ, ਤੁਹਾਨੂੰ ਵੀ ਕਹਿ ਰਹੇ ਆ। ਉਹ ਜਨਾਬ ਜੈਕਟ ਵਾਲੇ ਮੇਰੇ ਭਰਾ, ਬਹਿ ਜਾ, ਤੇਰੀ ਜੀਨ ਨੂੰ ਕੁਝ ਨਹੀਂ ਹੁੰਦਾ ਮੁੰਡਿਆ। ਹਾਂ, ਆ ਬੀਬੀਆਂ ਵੇਖ ਲੈ ਵਿਚਾਰੀਆਂ ਬੈਠੀਆਂ, ਜਾ ਕੇ ਫਿਰ ਰੋਟੀਆਂ ਵੀ ਪਕਾਉਣੀਆਂ।
ਅਤੇ ਚਾਹ ਪਕੌੜਿਆਂ ਨੂੰ ਬੰਦ ਕਰਨ ਦੀ ਵੀ ਅਪੀਲ ਕਰਦੇ ਰਹੇ, ਕਿਉਂਕਿ ਤਕਰੀਬਨ ਹਲਕਿਆਂ ਤੋਂ ਲੋਕ ਜੁਟਾਏ ਗਏ ਸਨ।
ਇੰਨਾ ਇੰਤਜ਼ਾਮ ਕੀਤਾ, ਪਕੌੜੇ ਖਵਾਏ ਆ, ਚਾਹ ਪੀਤੀ ਆ, ਹੁਣ ਘੰਟੇ ਦਾ ਪ੍ਰੋਗਰਾਮ ਹੈ, ਬਹਿ ਜਾਓ। ਤੇ ਆ ਜਿਹੜੇ ਬਾਈ ਜੀ ਆਪਾਂ ਸਰਦਾਰ ਜੀ ਮੈਨੂੰ ਕਹਿਣਗੇ ਮਨੀਸ਼ ਤਿਵਾੜੀ ਜੀ ਵੀ ਆਉਂਦਾ ਹੀ ਮਾਈਕ ਫੜ ਲੈਂਦਾ ਹੈ। ਉਹ ਮਿੱਤਰੋ, ਆ ਜਿਹੜੇ ਪੰਜ ਸੱਤ ਖੜੇ ਆ ਵਿਚਾਲੇ, ਕਾਲੀ ਜੈਕਟ, ਜੇਬ 'ਚ ਹੱਥ, ਚਿੱਟੀ ਸ਼ਰਟ, ਟੋਪੀ ਵਾਲੇ ਮੇਰੇ ਭਾਈ, ਉਹ ਛੋਟੇ ਭਰਾ, ਇੱਕ ਵੀ ਬੰਦਾ ਬਈ ਵਿੱਚ ਨਾ ਖੜੇ ਤੇ ਆ
ਤੇ ਲੋਕ ਠੰਡ ਵਿੱਚ ਨਹੀਂ ਬੈਠ ਰਹੇ ਸਨ ਅਤੇ ਰਾਜਾ ਵੜਿੰਗ ਨੂੰ ਵੀ ਨਹੀਂ ਸੁਣ ਰਹੇ ਸਨ। ਇਸ ਕਰਕੇ ਲੋਕ ਉੱਠ ਕੇ ਬਾਹਰ ਜਾ ਰਹੇ ਸਨ ਤਾਂ ਰਾਜਾ ਵੜਿੰਗ ਲੋਕਾਂ ਨੂੰ ਬਾਰ-ਬਾਰ ਅਪੀਲ ਕਰ ਰਿਹਾ ਸੀ ਕਿ ਕਦੇ ਕਹਿੰਦਾ ਸੀ ਕਿ ਬਹਿ ਜਾਓ ਯਾਰ, ਕਦੇ ਕਹਿੰਦੇ ਸੀ ਕਿ ਪ੍ਰਧਾਨ ਜੀ ਕਰਕੇ ਆਏ ਆ ਤਾਂ ਬਹਿ ਜਾਓ ਯਾਰ, ਕਦੇ ਪਕੌੜੇ ਵਾਲਿਆਂ ਨੂੰ ਕਹਿੰਦੇ ਸੀ ਕਿ ਪਕੌੜੇ ਬੰਦ ਕਰ ਦਿਓ।
ਹੱਥ ਪਾ ਕੇ ਅੱਗੇ ਖੜੇ ਆ ਲੋਕਾਂ ਦੇ। ਜੇ ਜੀਤੀ ਦੇ ਕਹਿਣ ਤੇ ਆਏ ਹੋ ਤਾਂ ਮੇਰੀ ਬੇਨਤੀ ਹੈ, ਬਹਿ ਜਾਓ, ਕਿਉਂਕਿ ਤੁਹਾਨੂੰ ਵੇਖਦੇ ਅਗਲਾ ਕਹਿੰਦੇ, ਯਾਰ ਇਹ ਨਹੀਂ ਬਹਿ ਸਕਦੇ, ਮੈਂ ਥੱਲੇ ਆ ਕੇ ਬਹਿ ਜਾਂਦਾ। ਆ ਝੰਡੇ ਯਾਰ ਵਿੱਚੋਂ ਲਾਹ ਦਿਓ, ਵਿਖਦਾ ਨਹੀਂ ਮਗਰਲਿਆਂ ਨੂੰ। ਆ ਝੰਡੇ ਆ ਖੋਲ ਦੇ ਯਾਰ। ਦੁਬਾਰਾ ਫੇਰ ਕਹਿਣਾ ਸਾਰੇ ਸਾਥੀਆਂ ਨੂੰ ਤੇ ਮੀਡੀਆ ਵਾਲੇ ਸਾਥੀਆਂ ਨੂੰ ਵੀ, ਮਾੜਾ ਜਿਹਾ ਬਈ ਟੇਬਲ ਦੇ ਅੱਗੇ ਖੜੋ, ਮੇਰੀਆਂ ਭੈਣਾਂ ਮਗਰ ਵਿਚਾਰੀਆਂ, ਤੁਹਾਨੂੰ ਉਹਨਾਂ ਨੂੰ ਵਿਖਦਾ ਨਹੀਂ ਹੈ। ਇੱਕ ਵੀ ਸਾਥੀ ਉਹ ਜਿਹੜੇ ਸੱਜਣ ਆ ਜਿਹੜੇ ਨਾਲ ਵਾਲੇ ਖੜੇ ਆ ਬਾਈ, ਆ ਜਿਹੜੇ ਇੱਧਰਲੇ ਪਾਸੇ ਚਾਨਣੇ ਨਾਲ ਸ਼ਾਮਿਆਨੇ ਨਾਲ ਖੜੇ ਆ, ਤੁਹਾਨੂੰ ਵੀ ਕਹਿ ਰਹੇ ਆ। ਉਹ ਜਨਾਬ ਜੈਕਟ ਵਾਲੇ ਮੇਰੇ ਭਰਾ, ਬਹਿ ਜਾ, ਤੇਰੀ ਜੀਨ ਨੂੰ ਕੁਝ ਨਹੀਂ ਹੁੰਦਾ ਮੁੰਡਿਆ। ਹਾਂ, ਆ ਬੀਬੀਆਂ ਵੇਖ ਲੈ ਵਿਚਾਰੀਆਂ ਬੈਠੀਆਂ, ਜਾ ਕੇ ਫਿਰ ਰੋਟੀਆਂ ਵੀ ਪਕਾਉਣੀਆਂ। ਇੰਨਾ ਇੰਤਜ਼ਾਮ ਕੀਤਾ, ਪਕੌੜੇ ਖਵਾਏ ਆ, ਚਾਹ ਪੀਤੀ ਆ, ਹੁਣ ਘੰਟੇ ਦਾ ਪ੍ਰੋਗਰਾਮ ਹੈ, ਬਹਿ ਜਾਓ। ਤੇ ਆ ਜਿਹੜੇ ਬਾਈ ਜੀ ਆਪਾਂ ਸਰਦਾਰ ਜੀ ਮੈਨੂੰ ਕਹਿਣਗੇ ਮਨੀਸ਼ ਤਿਵਾੜੀ ਜੀ ਵੀ ਆਉਂਦਾ ਹੀ ਮਾਈਕ ਫੜ ਲੈਂਦਾ ਹੈ। ਉਹ ਮਿੱਤਰੋ, ਆ ਜਿਹੜੇ ਪੰਜ ਸੱਤ ਖੜੇ ਆ ਵਿਚਾਲੇ, ਕਾਲੀ ਜੈਕਟ, ਜੇਬ 'ਚ ਹੱਥ, ਚਿੱਟੀ ਸ਼ਰਟ, ਟੋਪੀ ਵਾਲੇ ਮੇਰੇ ਭਾਈ, ਉਹ ਛੋਟੇ ਭਰਾ, ਇੱਕ ਵੀ ਬੰਦਾ ਬਈ ਵਿੱਚ ਨਾ ਖੜੇ। ਤੇ ਆ ਮੀਡੀਆ ਵਾਲਿਆਂ ਨੂੰ ਵੀ ਮੇਰੀ ਬੇਨਤੀ ਆ, ਥੋੜਾ ਜਿਹਾ ਸਾਈਡ ਤੇ, ਤੁਹਾਡੇ ਬਿਨਾ ਸਾਡੀ ਗੱਲ ਨਹੀਂ, ਕਿਉਂਕਿ ਸੁਨੇਹਾ ਤੁਸੀਂ ਦੇਣਾ ਹੈ ਮੁੱਖ ਮੰਤਰੀ ਨੂੰ। ਪਰ ਮੇਰੀ ਬੇਨਤੀ ਹੈ ਕਿ ਮਾੜਾ ਜਿਹਾ ਜਿਹੜੇ ਸਾਹਮਣੇ ਬੈਠੇ ਆ ਨਾ, ਇਹ ਵਿਚਾਰੇ ਠੰਡ 'ਚ ਮਸਾਂ ਆਏ ਆ। ਇੱਕ ਤਾਂ ਅੱਜ ਧੁੰਦ ਹੀ ਬਾਹਲੀ ਪੈ ਗਈ ਜੀਤੀ ਦੇ ਨਾਂ ਨੂੰ, ਤੇ ਦੂਜਾ ਮੇਰੀ ਬੇਨਤੀ ਹੈ ਕਿ ਇਹਨਾਂ ਦਾ ਅੱਗਾ ਨਾ ਰੁਕੇ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜਿੰਨਾ ਤੁਸੀਂ ਇੰਨਾ ਸਫ਼ਰ, ਪਿੱਛੇ ਵੀ ਬਹੁਤ ਦੁਨੀਆ ਤੁਰੀ ਫਿਰਦੀ ਹੈ, ਉਧਰ ਨੂੰ ਤੁਰੇ ਫਿਰਦੀ ਹੈ ਬਾਹਰ ਨੂੰ। ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਸਾਰੇ ਜਾਣੇ ਪੰਡਾਲ ਦੇ ਵਿੱਚ ਬਾਈ ਬਹਿ ਜਾਓ ਤੇ ਲੀਡਰ ਸਾਹਿਬਾਨਾਂ ਨੇ ਤੁਹਾਨੂੰ ਸੰਬੋਧਨ ਕਰਨਾ ਹੈ। ਮੇਰੀ ਆਹ ਬੇਨਤੀ ਹੈ ਕੈਮਰੇ ਵਾਲਿਆਂ ਨੂੰ, ਇਹ ਯਾਰ ਮੈਨੂੰ ਲੱਗਦਾ ਮਗਰਲਿਆਂ ਨੂੰ ਦਿਖਦਾ ਨਹੀਂ, ਜਿਹੜੇ ਸਾਡੇ ਪ੍ਰਬੰਧਕ ਸਨ ਹਰਪੀ ਜੀ, ਇਹ ਕਿਸੇ ਜਗ੍ਹਾ ਤੇ ਲਵਾਉਣਾ ਸੀਗਾ ਤੁਸੀਂ ਯਾਰ, ਆ ਵਿਚਾਰਿਆਂ ਦਾ ਇੱਥੇ ਸਾਈਡ ਤੇ ਲਵਾਉਂਦੇ। ਹੁਣ ਮਗਰਲੇ ਆਏ ਆ, ਉਹ ਉੱਤੋਂ ਦੀ ਉੱਠ ਉੱਠ ਕੇ ਵੇਖਦੇ ਆ। ਤੇ 12 18 ਧਰਨੇ ਤੁਸੀਂ ਕਰ ਚੁੱਕੇ ਹੋ ਤੇ ਹਜੇ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਕੈਮਰਾ ਕਿੱਥੇ ਲਾਉਣਾ ਹੈ। ਪਲੀਜ਼ ਯਾਰ, ਆਪਾਂ ਇੱਧਰ ਲਾ ਲਈਏ ਜੇ ਕੈਮਰੇ, ਤੁਹਾਡਾ ਡੀ ਚ ਆ ਜਾਓ ਭਾਵੇਂ ਮੀਡੀਆ ਵਾਲੇ, ਜੇ ਹੋ ਸਕਦਾ ਤਾਂ ਇੱਧਰ ਨੂੰ ਆ ਜਾਓ, ਇੱਥੇ ਆ ਜਾਓ ਡੀ ਚ। ਸਰ ਇੱਧਰ ਆ ਜਾਓ, ਅੱਗੇ ਆਓ, ਜਿਹੜੇ ਉੱਤੇ ਲੱਗੇ ਆ, ਇੱਥੇ ਲਾ ਲਓ ਜੇ ਵਧੀਆ ਆ ਜਾਊਗਾ ਜੀ। ਅੱਗੇ ਆਇਓ ਮੇਰੇ ਵੀਰ, ਆ ਜਿਹੜੇ ਉੱਪਰ ਕੈਮਰਾ ਲਾ ਕੇ ਖੜੇ ਆ, ਮਗਰਲਿਆਂ ਨੂੰ ਵੇਖਦਾ ਨਹੀਂ। ਧੰਨਵਾਦ ਜੀ। ਹਾਂਜੀ।
ਫੇਰ ਬਾਰ-ਬਾਰ ਬੇਨਤੀ ਹੈ ਕਿ ਪ੍ਰਧਾਨ ਜੀ ਨੇ ਫੇਰ ਮਾਈਕ ਫੜ ਲੈਣਾ ਨਹੀਂ। ਬਾਰ-ਬਾਰ ਕਹਿਣਾ, ਜਿਹੜੇ ਆ ਚਾਹ ਵਾਲੇ ਟੇਬਲਾਂ ਦੇ ਕੋਲ ਵੀ ਐ, ਫੜ ਕੇ ਗਲਾਸ ਥੱਲੇ ਹੀ ਬਹਿ ਜਾਓ, ਚਾਹ ਦਾ ਘੁੱਟ ਵੀ ਪੀ ਜਾਓ, ਗੱਲ ਵੀ ਸੁਣੀ ਜਾਓ।
ਤੁਸੀਂ ਦੇਖਿਆ ਹੋਣਾ ਕਿ ਕਿਸ ਤਰ੍ਹਾਂ ਰਾਜਾ ਵੜਿੰਗ ਵੱਲੋਂ ਬਾਰ-ਬਾਰ ਲੋਕਾਂ ਨੂੰ ਬੈਠਣ ਦੀ ਅਪੀਲ ਕੀਤੀ ਗਈ ਸੀ ਅਤੇ ਇੱਕ ਇਸ ਪੂਰੀ ਰੋਸ ਰੈ.ਲੀ ਤੋਂ ਬਾਅਦ ਇੱਕ ਪੂਰਾ ਡਰਾਮਾ ਵੀ ਰਚਿਆ ਗਿਆ। ਡਰਾਮਾ ਕੀ ਸੀ? ਜਦੋਂ ਰਾਜਾ ਵੜਿੰਗ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਸੀ ਕਿ ਬੈਠੋ ਬੈਠੋ, ਤੇ ਉਹਨਾਂ ਦੇ ਨਾਲ ਇੱਕ ਕਾਂਗਰਸ ਦਾ ਸੋਸ਼ਲ ਮੀਡੀਆ ਦਾ ਮੋਹਾਲੀ ਜ਼ਿਲ੍ਹਾ ਦਾ ਇੰਚਾਰਜ ਵੀ ਖੜਾ ਸੀ, ਜਿਸ ਦਾ ਨਾਮ ਕਮਲਜੀਤ ਅਰੋੜਾ ਹੈ। ਅਤੇ ਤੁਹਾਨੂੰ ਗੋਲ ਚੱਕਰ ਦੇ ਵਿੱਚੋਂ ਅਸੀਂ ਫੋਟੋ ਵੀ ਦਿਖਾ ਰਹੇ ਹਾਂ, ਜਿਸ ਦੇ ਵਿੱਚ ਕਮਲਜੀਤ ਅਰੋੜਾ ਰਾਜਾ ਵੜਿੰਗ ਦੇ ਨਾਲ ਸਟੇਜ ਤੇ ਖੜਾ ਹੈ। ਅਤੇ ਇਸ ਦੇ ਕੁਝ ਹੀ ਦੇਰ ਬਾਅਦ ਜਦੋਂ ਇਹ ਪ੍ਰੋਗਰਾਮ ਖਤਮ ਹੋਣਾ ਸੀ ਤਾਂ ਮੋਰਿੰਡੇ ਦੇ ਵਿੱਚ ਹਲਕਾ ਖਰੜ ਦੇ ਇੰਚਾਰਜ ਵਿਜੇ ਸ਼ਰਮਾ ਟਿੰਕੂ ਵੱਲੋਂ ਵੀ ਇੱਕ ਇਕੱਠ ਕੀਤਾ ਜਾਣਾ ਸੀ। ਇਸ ਇਕੱਠ ਦੇ ਵਿੱਚ ਵੀ ਰਾਜਾ ਵੜਿੰਗ ਨੇ ਪਹੁੰਚਣਾ ਸੀ, ਪਰ ਜਦੋਂ ਰਾਜਾ ਵੜਿੰਗ ਉੱਥੇ ਨਹੀਂ ਪਹੁੰਚੇ ਤਾਂ ਇਸੀ ਸੋਸ਼ਲ ਮੀਡੀਆ ਇੰਚਾਰਜ ਵੱਲੋਂ ਰਾਜਾ ਵੜਿੰਗ ਦੇ ਖਿਲਾਫ ਹੀ ਨਾਅਰੇਬਾਜ਼ੀ ਕੀਤੀ ਗਈ ਅਤੇ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਦਿਖਾਉਂਦੇ ਹਾਂ ਤੁਹਾਨੂੰ ਉਹ ਵੀਡੀਓ ਵੀ ਜਿਸ ਦੇ ਵਿੱਚ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਹਨ ਅਤੇ ਜੱਟ ਵਿਰੋਧੀ ਹੋਣ ਬਾਰੇ ਵੀ ਰਾਜਾ ਵੜਿੰਗ ਨੂੰ ਕਿਹਾ ਗਿਆ।
ਬਣਾਓ ਵੀਡੀਓ। ਸ਼੍ਰੀ ਵਿਜੇ ਸ਼ਰਮਾ ਟਿੰਕੂ ਜਿੰਦਾਬਾਦ। ਸ਼੍ਰੀ ਵਿਜੇ ਸ਼ਰਮਾ ਟਿੰਕੂ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਵਿਜੇ ਸ਼ਰਮਾ ਟਿੰਕੂ ਜਿੰਦਾਬਾਦ।
ਛੋਟੇ ਦਬਕਿਆਂ ਤੋਂ ਨਫ਼ਰਤ ਕਰਨ ਵਾਲਾ ਲੀਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੂ ਸਮਾਜ ਤੋਂ ਮੁਸ਼ਕ ਮਾਰਨ ਵਾਲੇ ਲੀਡਰ ਨੂੰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵਜੋਤ ਸਿੱਧੂ ਜਿੰਦਾਬਾਦ, ਜਿੰਦਾਬਾਦ। ਸਰਦਾਰ ਨਵਜੋਤ ਸਿੰਘ ਸਿੱਧੂ ਜਿੰਦਾਬਾਦ, ਜਿੰਦਾਬਾਦ। ਪ੍ਰੋਟੋਕਾਲ ਤੋੜਨ ਵਾਲਾ ਲੀਡਰ ਮੁਰਦਾਬਾਦ, ਮੁਰਦਾਬਾਦ। ਡਿਸਿਪਲਿਨ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ, ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ।
ਤੁਸੀਂ ਇਹ ਦੋਨੋਂ ਵੀਡੀਓ ਦੇਖੀਆਂ ਤੇ ਅਸੀਂ ਤੁਹਾਨੂੰ ਵੀ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਹੁਣ ਕਾਂਗਰਸ ਦੀ ਰੈਲੀਆਂ ਦੇ ਵਿੱਚ ਭੀੜ ਨਹੀਂ ਜੁਟ ਰਹੀ ਜਾਂ ਫਿਰ ਰਾਜਾ ਵੜਿੰਗ ਲੋਕਾਂ ਨੂੰ ਬਾਰ-ਬਾਰ ਇਸ ਵੀਡੀਓ 'ਚ ਵੀ ਬੈਠਣ ਦੀ ਅਪੀਲ ਕਰ ਰਹੇ ਹਨ। ਕੀ ਹੁਣ ਕਾਂਗਰਸ ਪੰਜਾਬ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ ਜਾਂ ਫਿਰ ਕਾਂਗਰਸ ਨੂੰ ਹੁਣ ਲੋਕ ਨਹੀਂ ਪਸੰਦ ਕਰ ਰਹੇ? ਕਿਉਂਕਿ ਮੋਹਾਲੀ ਜ਼ਿਲ੍ਹੇ ਦੀ ਗੱਲ ਕਰੀਏ ਤਾਂ 24 ਦੇ ਕਰੀਬ ਕੌਂਸਲਰ ਅਤੇ ਕਈ ਸਰਪੰਚ ਤੇ ਪੰਚ ਕਾਂਗਰਸ ਨੂੰ ਅਲਵਿਦਾ ਆਖ ਚੁੱਕੇ ਹਨ ਅਤੇ ਹੁਣ ਕਾਂਗਰਸ ਪਾਰਟੀ ਵੈਂਟੀਲੇਟਰ ਤੇ ਪੁੱਜੀ ਹੋਈ ਹੈ। ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।